ਸਰ ਕਿਹੜੀ ਜਗ੍ਹਾ ਮੇਰਾ ਪਿੰਡਾ ਕੀ ਹੋਇਆ ਇਹ ਪਿੰਡ ਸਿਸਰਾਲੀ ਹੈਗਾ ਇੱਥੋਂ ਤਕਰੀਬਨ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਤੇ ਸਤਲੁਜ ਬੰਨ ਹੈ ਜਿਹੜਾ ਕਿ ਟੁੱਟਣ ਦੀ ਕੰਗਾਰ ਤੇ ਪਹੁੰਚਿਆ ਸੀਗਾ ਲੇਕਿਨ ਥੋੜਾ ਜਿਹਾ ਪਾਣੀ ਦਾ ਲੈਵਲ ਘਟ ਹੋਣ ਦੇ ਕਾਰਨ ਥੋੜੀ ਸਹੂਗਨ ਮਿਲ ਰਹੀ ਹੈ ਲੇਕਿਨ ਹਜੇ ਵੀ ਖਤਰਾ ਪੂਰੀ ਤਰ੍ਹਾਂ ਟਲਿਆ ਨਹੀਂ ਖਤਰਾ ਪੂਰਾ ਬਣਿਆ ਹੋਇਆ ਹੈਗਾ ਔਰ ਪਿੰਡ ਦੇ ਲੋਕ ਵੀ ਕਾਫੀ ਸੇਫ ਜਗ੍ਹਾ ਤੇ ਪਹੁੰਚ ਚੁੱਕੇ ਨੇ ਔਰ ਜੋ ਵੀ ਹਾਲਾਤ ਮਿੱਟੀ ਪ੍ਰਸ਼ਾਸਨ ਵੱਲੋਂ ਪਾਈ ਜਾ ਰਹੀ ਹੈ ਉੱਥੇ ਅੱਜ ਜਿਹੜਾ ਪ੍ਰਸ਼ਾਸਨ ਨਾਲ ਥੋੜਾ ਜਿਹਾ ਨਜ਼ਰ ਆਇਆ ਉਹ ਡਟਿਆ ਕਿ ਮਿੱਟੀ ਦੇ ਟਰਾਲੇ ਜਾ ਰਹੇ ਨੇ ਕਿ ਉਹ ਬੰਨ ਨੂੰ ਜਿਹੜਾ ਕੱਚਾ ਹੈ ਬੰਨਾਂ ਨੂੰ ਰੋਕਿਆ ਜਾ ਸਕੇ ਤਸੀ ਵੀ ਪਿੰਡ ਵੱਲੋਂ ਔਰ ਸਾਰੇ ਪਿੰਡ ਵਾਲੇ ਇਖਵਾਜਾ ਪੀਰ ਅੱਗੇ ਅਰਦਾਸ ਕਰ ਰਹੇ ਨੇ ਕਿ ਜਿਹੜੇ ਹਾਲਾਤ ਹੈ ਉਹ ਸਮਾਨੇ ਬਨ ਬਨ ਜਾਣ ਤਾਂ ਕਿ ਪਿੰਡ ਦਾ ਬਚਾਅ ਹੋ ਸਕੇ ਅੱਗੇ ਹੀ ਪੰਜਾਬ ਦੇ ਵਿੱਚ ਪੂਰਾ ਨੁਕਸਾਨ ਹੋ ਚੁੱਕਾ ਹੈ ਤਸੀਂ ਇੱਥੇ ਅਪੀਲ ਕਰਦੇ ਹਾਂ ਪ੍ਰਮਾਤਮਾ ਨੂੰ ਵੀ ਇਖਵਾਜਾ ਪੀਰ ਨੂੰ ਵੀ ਤਾਂ ਕਿ ਇਹ ਪਿੰਡ ਜਿਹੜੇ ਬਚੇ ਹੋਏ ਨੇ ਇਹ ਬਚੇ ਰਹਿਣ ਤਾਕਿ ਇੱਥੇ ਜੇ ਪਾਣੀ ਆਂਦਾ ਤੇ ਪੁਲੂਦੇਹਾਣਾ ਸ਼ਹਿਰ ਦਾ ਬਹੁਤ ਵੱਡਾ ਨੁਕਸਾਨ ਹੋਏਗਾ ਔਰ ਜਿਹੜਾ ਝੋਨਾ ਲੱਗਿਆ ਹੋਇਆ ਇਸ ਟਾਈਮ ਪੱਕਿਆ ਹੋਇਆ ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਏਗਾ ਔਰ ਇੰਡਸਟਰੀ ਜਿਹੜੀ ਹੈ ਤਰਫੋਗਲ ਪੁਆਇੰਟ ਵੀ ਨੇੜੇ ਨੇ ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਏਗਾ ਅਨਾਉਂਸਮੈਂਟ ਵੀ ਹੋਈ ਹੈ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਰਾਤੀ 12 ਵਜੇ ਅਨਾਉਂਸਮੈਂਟ ਹੋਈ ਸੀ ਕਿ ਆਪਣੀ ਆਪਣੀ ਸੇਫ ਜਗ੍ਹਾ ਤੇ ਪਹੁੰਚ ਜਾਓ ਔਰ ਪਸ਼ੂ ਆਪਣੇ ਉੱਥੋਂ ਜਿਹੜੇ ਸਤਲੂਈ ਦੇ ਕੰਡੇ ਨੇੜੇ ਨੇ ਕਿਉਂਕਿ ਡੇਰੇ ਬਹੁਤ ਨੇੜੇ-ਨੇੜੇ ਨੇ ਵੀ ਉੱਥੋਂ ਕੱਢ ਕੇ ਆਪਣੀ ਸੇ ਪਰ ਕੁਝ ਲੋਕ ਆਪਣਾ ਮਕਾਨ ਨਹੀਂ ਵੀ ਛੱਡਣਾ ਚਾਹਦੇ ਮਜਬੂਰੀ ਦੇ ਮਾਰੇ ਸਾਰਾ ਸਮਾਨ ਉੱਥੇ ਹੀ ਉਹਨਾਂ ਦਾ ਫਿਰ ਵੀ ਸਮਾਨ ਉੱਚੀ ਜਗ੍ਹਾ ਤੇ ਰੱਖ ਰੱਖ ਕੇ ਆਪਣੇ ਆਪ ਨੂੰ ਸੇਫ ਕਰਨ ਦੀ ਕੋਸ਼ਿਸ਼ ਹੈ ਔਰ ਕੁਝ ਪਿੰਡ ਵਾਲੇ ਨਾ ਤੋ ਜਾ ਵੀ ਚੁੱਕੇ ਨੇ ਸੇਫ ਜਗ੍ਹਾ ਤੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਸਹਿਮ ਦਾ ਮਾਹੌਲ ਤਾਂ ਪਿਛਲੇ 10 ਦਿਨਾਂ ਤੋਂ ਬਣਿਆ ਹੋਇਆ ਔਰ ਰਾਤ ਤਾਂ ਬਹੁਤ ਹੀ ਜ਼ਿਆਦਾ ਸੀ ਜਿਸ ਨਾਲ ਅਨਾਉਂਸਮੈਂਟਾਂ ਹੋ ਰਹੀਆਂ ਸੀ ਹੁਣ ਪੰਜ-ਸੱਤ ਮਿੰਟ 10 ਮਿੰਟ ਪਹਿਲੇ ਥੋੜਾ ਜਿਹਾ ਸ਼ਹੂਨ ਮਿਲ ਰਿਹਾ ਕਿ ਸ਼ਾਇਦ ਮੌਸਮ ਠੀਕ ਹੋਦਵੇਂ ਪਾਣੀ ਦਾ ਲੈਵਲ ਥੋੜਾ ਜਿਹਾ ਘਟਿਆ ਉਸੇ ਕਰਕੇ ਉਮੀਦ ਲੱਗ ਰਹੀ ਹੈ ਕਿ ਪਿੱਛੇ ਮੌਸਮ ਜੀ ਸੁਣਿਆ ਕਿ ਬਾਰਿਸ਼ ਘਟ ਗਈ ਹੈ ਭਾਖੜਾ ਅਗਰ ਪਾਣੀ ਨਹੀਂ ਛੱਡਦਾ ਤੇ ਸਾਡਾ ਲੁਧਿਆਣਾ ਵਾਸੀਆਂ ਦਾ ਬਹੁਤ ਵੱਡਾ ਬਚਾਅ ਹੋ ਜਾਏਗਾ ਪਰ ਮੌਸਮ ਸਾਫ ਹੈ ਇਸ ਤੋਂ ਤਾਂ ਪੂਰੀ ਚੜੀ ਹੋਈ ਉਹ ਸ਼ੱਕ ਤੇ ਪਿੰਡ ਦੇ ਲੋਕ ਕਹ ਰਹੇ ਬੰਨ ਟੁੱਟ ਗਿਆ ਰੋਡ ਵਾਲੇ ਕਿਹਾ ਉਹ ਬਹੁਤ ਹੀ ਚੀਜ਼ ਆ ਬੰਨ ਟੁੱਟਿਆ ਨਹੀਂ ਐਕਚੁਅਲੀ ਬੰਨ ਬਹੁਤ ਵੱਡਾ ਹੈ ਕਿੱਥੋਂ ਨਾ ਕਿੱਥੋਂ ਤਰੇੜ ਪੈ ਜਾਂਦੀ ਆ ਉਹਨੂੰ ਅਸੀਂ ਸਾਨੂੰ ਲੱਗਦਾ ਕਿ ਉਹ ਬੰਨ ਟੁੱਟ ਗਿਆ ਲੇਕਿਨ ਮਿੱਟੀ ਦੇ ਟਰਾਲੇ ਜੈਸਾ ਮਰ ਜਾਂਦੇ ਆ ਜਿੱਥੋਂ ਮਾ ਉੱਥੇ ਮਿੱਟੀ ਫੜਾਫੜ ਪਾਈ ਜਾ ਰਹੀ ਆ ਤਾਂ ਕਿ ਕੱਲ ਬਚਾਇਆ ਜਾ ਸਕੇ ਪਰ ਪ੍ਰਸ਼ਾਸਨ ਵੀ ਹੁਣ ਪੂਰਾ ਉੱਥੇ ਡਟਿਆ ਹੋਇਆ ਔਰ ਡੀਸੀ ਸਾਹਿਬ ਵੀ ਆਏ ਹੋਏ ਆ ਤਾਂ ਕਿ ਇਹਨੂੰ ਪੁਰੇ ਨੂੰ ਪੂਰਾ ਬਚਾਇਆ ਜਾ ਸਕੇ ਬੰਨ ਨੂੰ ਪਾਣੀ ਪਾਣੀ ਤਾਂ ਬਹੁਤ ਹੈ ਇਹ ਉੱਪਰ ਹੈ ਲੇਕਿਨ ਕੱਲ ਦੇ ਨਾਲੋਂ ਫੋਟ ਦੇ ਥੱਲੇ ਆਇਆ ਹੈਗਾ ਬਹੁਤ ਥੱਲੇ ਨਹੀਂ ਆਇਆ ਲੇਕਿਨ ਫੋਟ ਤੇ ਪਾਣੀ ਥੱਲੇ ਆਇਆ ਹੈਗਾ ਔਰ ਸਾਨੂੰ ਉਮੀਦ ਆ ਕਿ ਕਵਾਜਾ ਪੀ ਸਾਡੀ ਗੱਲ ਅਗਰ ਬਰਦਾਸ਼ਤ ਮੰਨ ਲਣਗੇ ਤੇ ਪਾਣੀ ਵਾਪਸ ਆਪਣੀ ਰਫ਼ਤਾਰ ਤੇ ਆ ਜਾਏਗਾ ਔਰ ਪਿੰਡ ਦਾ ਸਾਡੇ ਦਾ ਬਚਾਅ ਹੋ ਜਾਏਗਾ